ਵਿਜੇ ਨੇ ਮੇਰੇ ਚਪੇੜ ਕੱਢ ਕੇ ਮਾਰੀ, ਕਹਿੰਦਾ ਉੱਤੇ ਮੈਨੂੰ ਢਾਹ ਲਿਆ ਉਹਨੇ। ਮੈਂ ਨਿਆਣੇ ਲੈ ਕੇ ਦੌੜ ਕੇ ਅੰਦਰ ਵੜ ਗਈ ਆਪਣੇ। ਮੈਂ ਕੁੰਡਾ ਲਾ ਲਿਆ, ਮੇਰੇ ਕੋਠੇ ਚੜ੍ਹ ਗਏ 10-20 ਜਣੇ। ਸਾਰਿਆਂ ਨੇ ਮੇਰਾ ਘਰ ਉੱਤੇ ਕਮਰਾ ਤੋੜਦਾ ਹਮਲਾ ਕੀਤਾ। ਮੇਰੇ ਘਰ ਤੋਂ ਉੱਤੇ ਇੱਕ ਘੇਟਾ ਮੇਰੇ ਇੱਟ ਚੱਲੀ।
ਉਹਦੇ ਮੁੰਡੇ ਨੇ ਨਾ ਉੱਤੇ ਆਪਣੇ ਕੋਠੇ ਦੇ ਉੱਤੇ ਲੁਕੇ ਸੀ, ਜਦੋਂ ਦੇਖ ਲਿਆ ਨਾ ਵਿਜੇ ਆ ਗਿਆ, ਉੱਤੇ ਖੜੇ ਸੀ, ਉਹਨਾਂ ਨੇ ਉੱਤੋਂ ਦੋ ਫਾਇਰ ਕੀਤੇ ਆ।
ਫਿਲੌਰ ਚੋਣ ਜ਼ਾਪਤਾ ਲੱਗਣ ਦੇ ਬਾਵਜੂਦ ਅੱਜ ਦੋ ਧੜਿਆਂ ਵਿੱਚ ਹੋਈ ਲੜਾਈ ਦੌਰਾਨ ਖੁੱਲ੍ਹ ਕੇ ਚੱਲੀਆਂ ਗੋਲੀਆਂ, ਚਾਰ ਰੌਂਦ ਫਾਇਰ ਹੋਏ, ਇੱਟਾਂ ਪੱਥਰ ਚੱਲੇ, ਘਰ ਦੇ ਬਾਹਰ ਖੜ੍ਹੀ ਸਾਬਕਾ ਕੌਂਸਲਰ ਦੀ ਗੱਡੀ ਦੇ ਸ਼ੀਸ਼ੇ ਟੁੱਟੇ। ਇੱਕ ਪੱਖ ਦੇ ਮਣੀ ਨੇ ਦੱਸਿਆ ਕਿ ਦੁਪਹਿਰ 12 ਵਜੇ ਦੇ ਕਰੀਬ ਵਿਜੇ ਆਪਣੇ 15 ਸਾਥੀਆਂ ਨਾਲ ਉਨ੍ਹਾਂ ਦੇ ਮੁਹੱਲੇ ਵਿੱਚ ਆ ਗਿਆ, ਜਿਸ ਨੇ ਉਨ੍ਹਾਂ ਉੱਪਰ ਹਮਲਾ ਬੋਲ ਦਿੱਤਾ ਅਤੇ ਉਨ੍ਹਾਂ ਉੱਪਰ ਇੱਟਾਂ ਪੱਥਰ ਮਾਰਨ ਲੱਗ ਪਿਆ। ਉਸਨੇ ਦੱਸਿਆ ਕਿ ਵਿਜੇ ਕੋਲ ਨਾਜਾਇਜ਼ ਹਥਿਆਰ ਸੀ, ਜਿਸ ਨਾਲ ਉਸਨੇ ਗੋਲੀ ਚਲਾਈ। ਦੂਜੇ ਪੱਖ ਦੀ ਔਰਤ ਪਾਸੋਂ ਨੇ ਦੱਸਿਆ ਕਿ ਵਿਜੇ ਅਤੇ ਉਸਦੇ ਲੜਕੇ ਉੱਪਰ ਹਮਲਾ ਹੋਇਆ ਅਤੇ ਉਨ੍ਹਾਂ ਦੇ ਲੜਕੇ ਨੇ ਚਾਰ ਗੋਲੀਆਂ ਚਲਾਈਆਂ। ਪੁਲਿਸ ਨੇ ਕਿਹਾ ਕਿ ਕਾਨੂੰਨ ਤੋੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੀ ਨਾਂ ਆ ਤੁਹਾਡਾ ਭੈਣ ਜੀ? ਕੀ ਕਹਿਣਾ ਚਾਹੁੰਦੇ, ਕੀ ਨਾਂ ਤੁਹਾਡਾ?
ਪੂਜਾ ਮੇਰਾ ਨਾਮ ਆ, ਸੰਜੂ ਦੀ ਵਾਈਫ ਆ ਮੈਂ, ਜਿਹਦੇ ਪਹਿਲਾਂ ਗੋਲੀ ਚੱਲੀ ਸੀ।
ਹਾਂਜੀ।
ਜਿਹਦੇ ਪਹਿਲਾਂ ਗੋਲੀ ਚੱਲੀ ਸੀ, ਉਹਦੀ ਵਾਈਫ ਆ ਮੈਂ।
ਹਾਂਜੀ।
ਤੇ ਅੱਜ ਛੋਟੇ ਜਿਹੇ ਮੁੰਡੇ ਨਾਲ, ਛੋਟੇ ਮੁੰਡੇ ਨਾਲ ਅੱਜ ਵਿਜੇ ਦਾ ਮੁੰਡਾ 17 ਸਾਲ ਦਾ, ਉਹਦੇ ਨਾਲ ਲੜਾਈ ਹੋ ਗਈ ਮਨੀ ਦੇ ਮੁੰਡੇ ਦੀ।
ਹਾਂਜੀ।
ਮਨੀ ਦੇ ਮੁੰਡੇ ਦੀ ਵੇਸ ਵਸਾਈ ਹੋਈ, ਅਸੀਂ ਹਟਾ ਕੇ ਅਲੱਗ-ਅਲੱਗ ਕਰ ਦਿੱਤੇ ਆ। ਤੇ ਉਹ ਵੀਜ਼ਾ ਆਇਆ, ਲੁਧਿਆਣੇ ਜਾ ਰਿਹਾ ਸੀ ਵੀਜ਼ਾ, ਵੀਜ਼ਾ ਵਾਪਸ ਆਇਆ, ਮੈਂ ਵੀਜ਼ੇ ਦੇ ਨਾਲ ਨਾਲ ਹੀ ਆਈ। ਮੈਂ ਕਿਹਾ ਬਾਈ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ। ਕਹਿੰਦਾ ਮੈਂ ਕਿਹੜਾ ਲੜਨ ਜਾ ਰਿਹਾ, ਮੈਂ ਲਾਂਭਾ ਹੀ ਦੇਣ ਜਾ ਰਿਹਾ ਉਹਨਾਂ ਨੂੰ। ਤੇ ਇਹ ਮਨੀ ਤੇ ਮਨੀ ਦੇ ਘਰ ਵਾਲੀ ਆਈ ਇੱਥੇ ਨੱਠ ਕੇ, ਤੇ ਉਹ ਵਿਜੇ ਦੇ ਹੱਥ ਬੜਾ ਜਿਹਾ ਪੈਣ ਲੱਗਾ, ਵਿਜੇ ਨੇ ਮਾਰਤੀ ਉਹਦੇ ਚਪੇੜ, ਚਪੇੜ ਮਾਰਤੀ। ਉਹਦੇ ਮੁੰਡੇ ਨੇ ਦੇਖ ਲਿਆ ਤੇ ਚਪੇੜ ਮਾਰੀ ਮੇਰੇ ਡੈਡੀ ਦੇ। ਉਹਨੇ ਉਹ ਖੂੰਜੇ ਚੋਂ ਖੜ ਕੇ, ਉਹਦੇ ਮੁੰਡੇ ਨੇ ਨਾ ਉੱਤੇ ਆਪਣੇ ਕੋਠੇ ਦੇ ਉੱਤੇ ਲੁਕੇ ਸੀ, ਜਦੋਂ ਦੇਖ ਲਿਆ ਨਾ ਵਿਜੇ ਆ ਗਿਆ, ਉੱਤੇ ਖੜੇ ਸੀ, ਉਹਨਾਂ ਨੇ ਉੱਤੋਂ ਦੋ ਫਾਇਰ ਕੀਤੇ ਆ। ਜਦੋਂ ਉਹਨਾਂ ਨੇ ਫਾਇਰ ਕੀਤੇ ਤੇ ਵਿਜੇ ਲੁੱਕ ਕੇ ਨੱਠ ਕੇ ਇੱਧਰ ਨੂੰ ਹੋ ਗਿਆ। ਦੋ ਫਾਇਰ ਹੋਏ ਆ। ਦੇਖ, ਪਹਿਲਾਂ ਵੀ ਸਾਡਾ, ਅਸੀਂ ਇਹੀ ਬੇਨਤੀ ਚਾਹੁੰਦੇ ਆ, ਤੇ ਪਹਿਲਾਂ ਵੀ ਮੇਰੇ ਘਰ ਵਾਲੇ ਤੇ ਗੋਲੀ ਇਹੀ ਗੱਲ ਤੋਂ ਚੱਲੀ ਆ। ਹੈਂ?
ਚਲਾਈ ਆ?
ਪਾਰਸਲ ਨੇ ਚਲਾਈ ਆ, ਪਾਰਸਲ ਆ ਜਿਹੜਾ ਉਹਦਾ ਮੁੰਡਾ, ਮਣੀ ਦਾ ਮੁੰਡਾ, ਮਣੀ ਦਾ ਮੁੰਡਾ ਵਾ। ਦੋ ਫਾਇਰ ਹੋਏ ਆ, ਦੋ ਫਾਇਰ ਹੋਏ ਆ, ਦੋ ਫਾਇਰ ਆ ਮੰਦਰ ਦੀ ਤੁਹਾਨੂੰ ਬਸ ਇਹੀ ਚਾਹੁੰਦੇ ਤੇ ਸਾਨੂੰ ਇਨਸਾਫ ਚਾਹੀਦਾ।
ਮੰਗ ਕਰਦੇ ਹੋ?
ਕੁਛ ਨਹੀਂ ਹੋਇਆ ਜਿਹੜੇ ਸ਼ੇਖ, ਮੇਰਾ ਨਾਮ ਬਰਖਾ ਜੀ।
ਕੀ ਹੋਇਆ?
ਕੁਛ ਨਹੀਂ ਹੋਇਆ, ਇੱਥੇ ਮੁੰਡੇ ਸੀ, ਇਹ ਮੇਰੇ ਇਕੱਲੇ ਮੁੰਡੇ ਨੂੰ ਇੱਥੇ ਘੇਰ ਲਿਆ ਪੰਜ ਛੇ ਜਣਿਆਂ ਨੇ। ਮੇਰੇ ਨਾਲ ਬਹਿਸ ਵਸਾਈ, ਮੈਂ ਕਿਹਾ ਪੁੱਤ ਚਲੋ ਜਾਓ। ਮੈਂ ਕਿਹਾ ਵਿਜੇ ਦਾ ਮੁੰਡਾ ਵੀ ਸੀ, ਅਨਿਕੇਤ ਹੁਣੀ, ਅਭਿਸ਼ੇਕ ਹੁਣੀ, ਸਾਰੇ ਜਣੇ ਸੀ, ਪੰਜ ਸੱਤ ਜਣੇ। ਮੈਂ ਕਿਹਾ ਪੁੱਤ ਕੋਈ ਲੜਾਈ ਨਹੀਂ, ਤੁਸੀਂ ਰੋਜ਼ ਰੋਜ਼ ਲੜਦੇ ਨਾ ਚੰਗੇ ਲੱਗਦੇ, ਵੀ ਆਪਾਂ ਕਿਹੜਾ ਇੱਥੇ ਜ਼ਮੀਨਾਂ ਵੰਡਣੀਆਂ। ਮੈਂ ਵਿਜੇ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਵਿਜੇ, ਮੈਂ ਕਿਹਾ ਕਾਕਾ ਤੇਰੀ ਕੋਈ ਲੜਾਈ ਨਹੀਂ। ਕਹਿੰਦਾ ਮੇਰੇ ਭਰਾ ਨਹੀਂ ਹੈਗੇ? ਕਹਿੰਦਾ ਮੇਰੇ ਭਰਾ ਵਾ, ਕਹਿੰਦਾ ਨਾ ਅਨਿਕੇਤ ਹੁਣੀ, ਅਭਿਸ਼ੇਕ ਹੁਣੀ। ਮੈਂ ਕਿਹਾ ਇਹ ਵੀ ਤਾਂ ਤੇਰੇ ਭਰਾ ਹੀ ਆ, ਦੁਸ਼ਮਣ ਆ। ਇੱਥੇ ਵੀਜ਼ਾ ਆਇਆ 10-20 ਬੰਦੇ ਲੈ ਕੇ। ਮੈਂ ਆਰਾਮ ਨਾਲ ਵਿਜੇ ਕੋਲ ਗਈ, ਮੈਂ ਕਿਹਾ ਵਿਜੇ ਤੇਰੀ ਕੋਈ ਲੜਾਈ ਨਹੀਂ ਸਾਡੇ ਨਾਲ। ਵਿਜੇ ਨੇ ਮੇਰੇ ਚਪੇੜ ਕੱਢ ਕੇ ਮਾਰੀ।
ਕਹਿੰਦਾ ਉੱਤੇ ਮੈਨੂੰ ਢਾਹ ਲਿਆ ਉਹਨੇ। ਮੈਂ ਨਿਆਣੇ ਲੈ ਕੇ ਦੌੜ ਕੇ ਅੰਦਰ ਵੜ ਗਈ ਆਪਣੇ, ਮੈਂ ਕੁੰਡਾ ਲਾ ਲਿਆ। ਮੇਰੇ ਕੋਠੇ ਚੜ ਗਏ 10-20 ਜਣੇ, ਸਾਰਿਆਂ ਨੇ ਮੇਰਾ ਘਰ ਉੱਤੋਂ ਕਮਰਾ ਤੋੜਦਾ ਹਮਲਾ ਕੀਤਾ। ਮੇਰੇ ਘਰ ਕੋਠੇ ਇੱਕ ਕੇਠਾ ਮੇਰੇ ਇੱਟ ਚੱਲੀ ਵੀ ਮੈਂ ਕੋਠੇ ਤੋਂ ਆਪਣੇ ਮੁੰਡੇ ਨਹੀਂ ਅੰਦਰੋਂ ਬਾਹਰ ਕੱਢੇ।
ਉਹਨਾਂ ਨੇ ਦੱਸਿਆ ਫਾਇਰ ਹੋਇਆ, ਫਾਇਰ ਹੋਇਆ।
ਉਹ ਬੀਜੇ ਨੇ ਕੀਤਾ ਜੀ, ਇੱਥੇ ਬੰਦਾ ਪਰੇ ਕਰਕੇ ਵੀ ਗੋਲੀ ਚਲਾਈ ਆ ਬੀਜੇ ਅਭਿਸ਼ੇਕ ਉਹਨਾਂ ਨੇ, ਇਹਨਾਂ ਨੇ ਚਲਾਈ, 20 ਬੱਚਿਆਂ ਨੇ ਫੈਲ ਕੀਤਾ ਇਹਨਾਂ ਨੇ ਮੁੰਡਿਆਂ ਨੇ। ਇਹ ਮੁੰਡੇ ਬੀਜੇ ਬੂਜੇ ਹੁਣੀ ਸੀ, ਮੈਂ ਤਾਂ ਉਹਦੇ ਮੁੰਡੇ ਲੈ ਕੇ ਦੌੜ ਗਈ। ਬੀਜਾ ਸੀ, ਬੀਜੇ ਨਾਲ ਮੁੰਡੇ ਕਾਲੀ ਸੀ, ਹਾਬੀ ਸੀ, ਅਭਿਸ਼ੇਕ ਸੀ, ਅਨਿਕੇਤ ਸੀ, ਬਹੁਤ ਜਣੇ ਮੁੰਡੇ ਸੀ,
ਅੰਗਦ ਸੀਗਾ।
ਅੰਗਦ ਸੀ, ਹਾਂਜੀ।
ਰਿਸ਼ੀ ਨਗਰ ਕੋਈ ਲੜਾਈ ਝਗੜਾ ਹੋਇਆ, ਫਾਇਰ ਹੋਏ, ਕੀ ਗੱਲ ਲੱਗਦਾ?
ਪਤਾ ਚੱਲਿਆ ਤੇ ਮੌਕੇ ਤੇ ਜਾ ਕੇ ਸ਼ਾਮਿਲ ਕਰ ਰਹੇ ਹਾਂ।
ਹਾਂਜੀ।
ਜੋ ਵੀ ਤੁਹਾਨੂੰ ਜੋ ਵੀ ਹਾਲਾਤ ਪਾਏ ਗਏ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੀ ਫਾਇਰ ਦੋਨਾਂ ਤਰਫੋਂ ਹੋਏ ਆ?
ਮੇਰੇ ਕੁਝ ਪਤਾ ਨਹੀਂ ਲੱਗ ਸਕਿਆ। ਸ਼ਾਮ ਯਾਰ ਹੋਏਗਾ।
ਫਾਇਰ ਹੋਏ ਆ ਉੱਦਾਂ? ਹੋਏ ਆ। ਕੀ ਲੱਗਦਾ, ਕੀ ਗੱਲਬਾਤ ਹੈ?
ਦੋਨਾਂ ਦੀ ਰੰਜਿਸ਼ ਚੱਲਦੀ ਆ ਪੁਰਾਣੀ, ਦੋਨਾਂ ਤਰ੍ਹਾਂ ਦੀ।
ਹਾਂ, ਹਾਂਜੀ।
ਉਹਦੀ ਛਾਣਬੀਣ ਚੱਲ ਰਹੀ ਹੈ।
ਕਿਹੜੀ ਕਿਹੜੀ ਪਾਰਟੀ, ਕੌਣ ਕੌਣ ਆ?
ਇੱਕ ਵਿਜੇ ਕੁਮਾਰ, ਇੱਕ ਮੁੰਡਾ ਹੋਰ ਭਲਾ ਜਿਹਾ ਨਾਂ ਆਪਣੇ ਮਨੀ ਦਾ ਮੁੰਡਾ, ਮਨੀ ਲਾਲ ਦਾ ਉਹਦਾ।
ਹਾਂਜੀ। ਹਾਂਜੀ। ਕੀ ਬੰਦੇ ਕਾਬੂ ਕੀਤਾ ਕੋਈ?
ਕੋਈ ਨਹੀਂ ਕਾਬੂ ਕੀਤਾ ਜੀ।
ਕਿੰਨੇ ਫਾਇਰ ਹੋਏ ਆ?
ਦੋ ਲੱਗਦੇ ਆ।
ਦੋ ਫਾਇਰ ਹੋਏ ਆ।
ਹਾਂਜੀ।
ਕੀ ਕਾਰਵਾਈ ਕਰ ਰਹੇ ਹੋ?
ਚੱਲ ਰਹੀ ਕਾਰਵਾਈ।